ਵਿਦਿਆਰਥੀਆਂ ਨੇ ਇੱਕ ਅਜਿਹਾ ਰੋਬੋਟ ਤਿਆਰ ਕਰ ਦਿੱਤਾ ਹੈ ਜਿਹੜਾ ਰੋਬੋਟ ਦੇਸ਼ ਦੀ ਸੁਰੱਖਿਆ ਦੇ ਲਈ ਵੀ ਫਾਇਦੇਮੰਦ ਹੈ ਅਤੇ ਇਨਸਾਨੀ ਜ਼ਿੰਦਗੀਆਂ ਦੇ ਲਈ ਵੀ ਫਾਇਦੇਮੰਦ ਹੈ। ਇਹੀ ਉਹ ਰੋਬੋਟ ਹੈ ਜਿਸ ਦੀਆਂ ਲਾਈਟਾਂ ਚੱਲ ਰਹੀਆਂ ਨੇ।
ਇਹਨੂੰ ਆਪਾਂ ਕਿਤੇ ਵੀ ਯੂਜ਼ ਕਰ ਸਕਦੇ ਹਾਂ, ਜਿਵੇਂ ਕਿ ਸਰ ਆਰਮੀ 'ਚ ਆ, ਕੋਈ ਬੰਬ ਵਗੈਰਾ ਪਲਾਂਟ ਹੋਇਆ ਹੈਗਾ, ਉਹਨੂੰ ਡਿਟੈਕਟ ਕਰ ਸਕਦੇ ਸਰ।
ਚਾਹੇ ਖਾਣੇ ਦੀ ਗੱਲ ਕਰੀਏ, ਚਾਹੇ ਲੋਕੇਸ਼ਨ ਦੀ ਗੱਲ ਕਰੀਏ, ਕਿਵੇਂ ਲੱਭਣਾ ਕਿਸੇ ਨੂੰ, ਇਹ ਰੋਬੋਟ ਉਸੇ ਤਰ੍ਹਾਂ ਕੰਮ ਕਰੇਗਾ।
ਅਗਰ ਮੈਡੀਕਲ ਫੀਲਡ 'ਚ ਦੇਖਿਆ ਜਾ ਸਕੇ ਤਾਂ ਇਹ ਡਾਕਟਰ ਦੀ ਵੀ ਹੈਲਪ ਕਰ ਸਕਦਾ, ਕਿਉਂਕਿ ਇਹ ਇੰਸਟਰੂਮੈਂਟ ਕੈਰੀ ਕਰੇਗਾ ਅਤੇ ਸਰ ਉਹਦੀ ਹੈਲਪ ਕਰੇਗਾ।
ਇੱਕ ਬੰਦੇ ਨੇ ਰੋਜ਼ ਇਹੀ ਕੰਮ ਕਰਨਾ, ਉਹ ਬੋਰ ਜਾ ਹੋ ਜਾਂਦਾ, ਉਹਦੇ ਲਈ ਵੀ ਇਹ ਕੰਮ ਕਰ ਸਕਦਾ ਹੈ। ਹਜ਼ਾਰਡਸ ਏਰੀਆ ਹੈ, ਅੱਗ ਲੱਗੀ ਹੋਈ ਹੈ, ਉਹਦੇ ਤੇ ਵੀ ਇਹ ਜਾ ਸਕਦਾ।
ਲੁਧਿਆਣਾ ਦੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਵਿਭਾਗ ਦੇ ਵਿਦਿਆਰਥੀਆਂ ਨੇ ਇੱਕ ਅਜਿਹਾ ਰੋਬੋਟ ਤਿਆਰ ਕਰ ਦਿੱਤਾ ਹੈ ਜਿਹੜਾ ਰੋਬੋਟ ਦੇਸ਼ ਦੀ ਸੁਰੱਖਿਆ ਦੇ ਲਈ ਵੀ ਫਾਇਦੇਮੰਦ ਹੈ ਅਤੇ ਇਨਸਾਨੀ ਜ਼ਿੰਦਗੀਆਂ ਦੇ ਲਈ ਵੀ ਫਾਇਦੇਮੰਦ ਹੈ। ਮੇਰੇ ਨਾਲ ਵਿਦਿਆਰਥੀ ਵੀ ਨੇ, ਮੇਰੇ ਨਾਲ ਪ੍ਰੋਫੈਸਰ ਵੀ ਨੇ। ਇਹੀ ਉਹ ਰੋਬੋਟ ਹੈ ਜਿਸ ਦੀਆਂ ਲਾਈਟਾਂ ਚੱਲ ਰਹੀਆਂ ਨੇ ਔਰ ਇਸ ਨੂੰ ਕੀ ਨਾਮ ਦਿੱਤਾ ਇਲੈਕਟ੍ਰਿਕ ਵਿਭਾਗ ਦੇ ਇੰਜੀਨੀਅਰਿੰਗ ਵਿਦਿਆਰਥੀਆਂ ਨੇ, ਕੀ ਸੋਚ ਕੇ ਬਣਾਇਆ ਇਸ ਰੋਬੋਟ ਨੂੰ ਔਰ ਇਹ ਰੋਬੋਟ ਕੀ ਕੀ ਕੰਮ ਕਰੇਗਾ। ਮੇਰੇ ਨਾਲ ਵਿਦਿਆਰਥੀ ਨੇ। ਸਭ ਤੋਂ ਪਹਿਲੇ ਤਾਂ ਮੈਂ ਇਹਨਾਂ ਵਿਦਿਆਰਥੀਆਂ ਦੇ ਨਾਲ ਗੱਲਬਾਤ ਕਰਾਂਗਾ। ਇਹ ਜਿਹੜਾ ਪ੍ਰੋਜੈਕਟ ਹੈ, ਇਹ ਕੀ ਕੀ ਕੰਮ ਕਰ ਸਕਦਾ ਹੈ?
ਸਰ, ਮੇਰਾ ਨਾਮ ਜਤਿੰਦਰ ਸਿੰਘ ਹੈ ਸਰ, ਅਤੇ ਅਸੀਂ ਆਹ ਮੇਜਰ ਪ੍ਰੋਜੈਕਟ 'ਤੇ ਸਰ ਲਾਈਨ ਫੋਲੋਇੰਗ ਰੋਬੋਟ ਬਣਾਇਆ ਸਰ। ਜਿੱਦਾਂ ਕਿ ਸਰ ਤੁਸੀਂ ਕਿਹਾ, ਇਹਨੂੰ ਆਪਾਂ ਕਿਤੇ ਵੀ ਯੂਜ਼ ਕਰ ਸਕਦੇ ਹਾਂ, ਜਿਵੇਂ ਕਿ ਸਰ ਆਰਮੀ 'ਚ ਆ, ਕੋਈ ਬੰਬ ਵਗੈਰਾ ਪਲਾਂਟ ਹੋਇਆ ਹੈਗਾ, ਉਹਨੂੰ ਡਿਟੈਕਟ ਕਰ ਸਕਦਾ ਸਰ।
ਅੱਛਾ,
ਹਾਂਜੀ ਸਰ। ਸਰ ਬੇਸਿਕਲੀ ਇਹ ਜਸਟ ਪ੍ਰੋਟੋਟਾਈਪ ਆ ਅਤੇ ਆਪਾਂ ਇਹਨੂੰ ਹੁਣ ਹੋਰ ਐਡਵਾਂਸ ਲੈਵਲ 'ਚ ਲੈ ਕੇ ਜਾ ਸਕਦੇ ਹਾਂ। ਅਤੇ ਸਰ ਅਗਰ ਮੈਡੀਕਲ ਫੀਲਡ 'ਚ ਦੇਖਿਆ ਜਾ ਸਕੇ ਤਾਂ ਇਹ ਡਾਕਟਰ ਦੀ ਵੀ ਹੈਲਪ ਕਰ ਸਕਦਾ, ਕਿਉਂਕਿ ਇਹ ਇੰਸਟਰੂਮੈਂਟ ਕੈਰੀ ਕਰੇਗਾ ਅਤੇ ਸਰ ਉਹਦੀ ਹੈਲਪ ਕਰੇਗਾ। ਮਤਲਬ
ਮਤਲਬ ਕੋਈ ਨਰਸ ਦੀ ਲੋੜ ਨਹੀਂ, ਡਾਕਟਰ ਨੂੰ ਕੁਝ ਨਹੀਂ। ਇਹ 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 ਅਗਰ ਕੋਈ ਡਾਕਟਰ ਨੂੰ ਕੋਈ ਚੀਜ਼ ਚਾਹੀਦੀ ਹੈ, ਅਗਰ ਆਪਰੇਸ਼ਨ ਥੀਏਟਰ ਦੇ ਵਿੱਚ ਹੈ, ਤੇ ਰੋਬੋਟ ਨਾਲ ਨਾਲ ਡਾਕਟਰ ਦਾ ਜਿੰਨਾ ਵੀ ਸਮਾਨ ਹੈ ਉਹ ਦੇਗਾ ਨਾਲ ਨਾਲ। ਇਹੀ ਹੈ।
ਹਾਂਜੀ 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 ਸਰ, ਅਤੇ ਇਹਨੂੰ ਇੱਦਾਂ ਪ੍ਰੋਗਰਾਮ ਕਰ ਦਾਂਗੇ ਕਿ ਉਹ ਡਾਕਟਰ ਨੂੰ ਡਾਕਟਰ ਨੂੰ ਵੀ ਫੋਲੋ ਕਰੇ ਸਰ, ਅਤੇ ਜਿੱਦਾਂ ਕਿ ਡਾਕਟਰ ਵੱਲੋਂ ਕਮਾਂਡ ਹੋਊਗੀ, ਉੱਦਾਂ ਉਹਦੀ ਹੈਲਪ ਕਰ ਸਕੇ।
ਅੱਛਾ, ਮੇਰੇ ਨਾਲ ਪ੍ਰੋਫੈਸਰ ਵੀ ਨੇ। ਪ੍ਰੋਫੈਸਰ ਸਾਹਿਬ, ਪਹਿਲੇ ਤਾਂ ਤੁਸੀਂ ਆਪਣਾ ਨਾਮ ਦੱਸ ਦੇਣਾ। ਇਹ ਲਾਈਨ ਫੋਲੋਇੰਗ ਰੋਬੋਟ, ਇਹ ਲਾਈਨ ਦਾ ਕੀ ਮਤਲਬ ਹੈ?
ਸਰ, ਇਸ ਤਰ੍ਹਾਂ ਹੈ, ਇਹ ਜਿਹੜਾ ਰੋਬੋਟ ਹੈ, ਮੇਰਾ ਨਾਮ ਡਾਕਟਰ ਅਰਵਿੰਦ ਢਿੰਗਰਾ ਹੈ। ਇਹ ਜਿਹੜਾ ਰੋਬੋਟ ਅਸਾਂ ਬੱਚਿਆਂ ਨੇ ਬਣਾਇਆ ਹੈ, ਇਹ ਬੇਸਿਕਲੀ ਇੱਕ ਪਾਰਟਿਕੂਲਰ ਲਾਈਨ ਤੇ ਚੱਲੇਗਾ। ਜਿਵੇਂ ਇਹ ਕਾਲੀ ਲਾਈਨ ਹੈ ਜਾਂ ਇੱਥੇ ਯੈਲੋ ਲਾਈਨ ਲੱਗੀ ਹੋਊਗੀ, ਕੁਝ ਕਿਸੇ ਵੀ ਕਲਰ ਦੀ ਲਾਈਨ ਲੱਗੀ ਹੋਊਗੀ, ਉਹਦੇ ਲਈ ਆਹ ਤੁਸੀਂ ਦੇਖ ਰਹੇ ਹੋ, ਆਹ ਦੋ ਇਨਫਰਾਰੈਡ ਸੈਂਸਰ ਲੱਗੇ ਹੋਏ ਨੇ, ਜਿਨ੍ਹਾਂ ਤੋਂ ਇਹ ਡਿਟੈਕਟ ਹੁੰਦਾ ਵੀ ਲਾਈਨ ਦੇ ਵਿੱਚ ਰਹਿਣਾ ਇਹਨੇ। ਔਰ ਆਹ ਜਿਹੜਾ ਹੈਗਾ ਆਪਣਾ ਇਹ ਮੂਵੇਬਲ ਹੈ, ਅਗਲੇ ਵਾਲਾ ਜਿਹੜਾ ਇਹਦਾ ਹੈਗਾ ਵੀਲ, ਉਹਦੇ ਬੇਸ ਤੇ ਤੁਸੀਂ ਦੇਖੋ ਇਹ ਉਸੇ ਲਾਈਨ ਤੇ ਚੱਲੂਗਾ ਜਿਸ ਤੇ ਜਿਸ ਤੇ ਬਲੈਕ ਹੈ।
ਮਤਲਬ ਅਗਰ ਜੇ ਇਸ
ਜਿੱਥੇ ਜੇ ਵਾਈਟ ਤੇ ਆ ਗਿਆ ਤੇ ਨਹੀਂ ਚੱਲਣਾ।
ਮਤਲਬ ਇਸ ਕੋਲੋਂ ਅਗਰ ਕੋਈ ਕੰਮ ਲੈਣਾ ਤਾਂ ਲਾਈਨ ਪਹਿਲੇ ਵਿਛਾਣੀ ਪਏਗੀ।
ਹਾਂਜੀ, ਇੱਕ ਲਾਈਨ ਲਾਣੀ ਪਏਗੀ, ਕਿਉਂਕਿ ਇਹਨੇ ਸੈਂਸ ਕਰਨਾ ਹੈ ਵੀ ਮੈਂ ਕਿੱਥੇ ਜਾਣਾ ਹੈ, ਇਹਨੂੰ ਡਾਇਰੈਕਸ਼ਨ ਦੇਣੀ ਪੈਣੀ ਹੈ ਤੁਹਾਨੂੰ, right? Otherwise it will stop.
ਅਗਰ ਇਹ ਵਿਦਿਆਰਥੀ ਨੇ ਡਾਕਟਰ ਦੀ ਗੱਲ ਕੀਤੀ, ਅਗਰ ਆਪਰੇਸ਼ਨ ਥੀਏਟਰ ਦੇ ਵਿੱਚ ਹੈ ਡਾਕਟਰ, ਉਸ ਨੂੰ ਕੋਈ ਨਰਸ ਨਹੀਂ ਚਾਹੀਦੀ ਤੇ ਇਹ ਰੋਬੋਟ ਦੇ ਕੋਲੋਂ ਕੰਮ ਲਏਗਾ, ਉਸ ਟੇਬਲ ਦੇ ਉੱਤੇ ਉਹਨੂੰ ਲਾਈਨ ਲਾਣੀ ਪਏਗੀ ਪਹਿਲੇ।
ਇਹ ਸਮਾਨ ਲੈ ਕੇ ਆ ਸਕਦਾ। ਹਾਂਜੀ, ਉਹਦੇ ਨਾਲੇ ਨੇੜੇ ਤੇੜੇ ਲਾਈਨ ਲੱਗੇਗੀ ਔਰ ਇਹ ਸਮਾਨ ਉੱਥੇ ਲੈ ਕੇ ਜਾਣਗੇ। ਤੁਸੀਂ ਦੇਖਿਆ ਹੋਣਾ ਵੀ ਅਸੀਂ ਇੱਥੇ ਇਨੋਵੇਟਿਵ ਪ੍ਰੋਜੈਕਟ ਬੱਚੇ ਕਾਫੀ ਬਣਾ ਰਹੇ ਨੇ ਔਰ ਇਲੈਕਟ੍ਰੀਕਲ ਇੰਜੀਨੀਅਰਿੰਗ ਵਿਭਾਗ ਦੇ ਵਿੱਚ ਕਾਫੀ ਬੱਚਿਆਂ ਨੇ ਇਨੋਵੇਟਿਵ ਪ੍ਰੋਜੈਕਟ ਬਣਾਏ ਨੇ ਇਸ ਵਾਰ ਵੀ, ਤੇ this is also one of the innovative projects. ਇਹਦੇ ਨਾਲ ਬੇਸਿਕਲੀ ਹੈ ਕਿ ਕਿ ਤੁਸੀਂ ਜਿਵੇਂ ਜਿਸ ਲਾਈਨ ਤੇ ਚੱਲਣਾ ਚਾਹੋ, ਜੋ ਕੋਈ ਮੋਨੋਟੋਨਸ ਕੰਮ ਹੈ, ਇੱਕ ਬੰਦੇ ਨੇ ਰੋਜ਼ ਇਹੀ ਕੰਮ ਕਰਨਾ, ਉਹ ਬੋਰ ਜਾ ਹੋ ਜਾਂਦਾ, ਉਹਦੇ ਲਈ ਵੀ ਇਹ ਕੰਮ ਕਰ ਸਕਦਾ ਹੈ। ਹਜ਼ਾਰਡਸ ਏਰੀਆ ਹੈ, ਅੱਗ ਲੱਗੀ ਹੋਈ ਹੈ, ਉਹਦੇ ਤੇ ਵੀ ਇਹ ਜਾ ਸਕਦਾ। ਤੁਸੀਂ ਸਿਰਫ ਦੇਸ਼ ਦੀ ਸੁਰੱਖਿਆ ਲਈ ਜੇ ਤੁਸੀਂ ਸਪੋਜ਼ ਇਹਨੂੰ ਸੀਮਾ ਤੇ ਲੈ ਜਾਓਗੇ ਤੇ ਜੇ ਤੁਸੀਂ ਬਾਰਡਰ ਤੇ ਖੜੇ ਹੋ, ਬਾਰਡਰ ਤੇ ਖੜੇ ਹੋ, ਤੁਸੀਂ ਚਾਹੁੰਦੇ ਹੋ ਕਿ ਵੀ ਅਸੀਂ ਇਸ ਲਾਈਨ ਦੇ ਵਿੱਚ ਅਸੀਂ ਲੈਂਡ ਮਾਈਨ ਵਿਛਾਉਣੀ ਹੈ ਜਾਂ ਕੁਝ ਹੋਰ ਕਰਨਾ, ਆਰਮੀ ਲਈ this can help, ਇਹ ਪੂਰਾ ਹੈਲਪ ਕਰੂਗਾ ਕਿਉਂਕਿ ਉਸੇ ਲਾਈਨ ਲੱਗੀ ਹੋਈ ਹੈ, ਉੱਥੇ ਇਹਨੇ ਕੰਮ ਕਰੀ ਜਾਣਾ, ਉਹਨੂੰ ਅਸੀਂ ਪ੍ਰੋਗਰਾਮ ਕਰ ਸਕਦੇ ਹਾਂ।
ਦੇਸ਼ ਦੀ ਸੁਰੱਖਿਆ ਲਈ ਕਿਵੇਂ ਕੰਮ ਕਰ ਸਕਦਾ? ਬਾਰਡਰ ਬਾਰਡਰ ਤੇ ਖੜੇ ਆਰਮੀ ਨੇ ਹੈ,
ਇਹ ਹਜੇ ਪ੍ਰੋਟੋਟਾਈਪ ਹੈ, ਇਹਦੇ ਵਿੱਚ ਅਸੀਂ ਹੋਰ ਵੀ ਚੀਜ਼ਾਂ ਐਡ ਕਰ ਸਕਦੇ ਹਾਂ, ਜਿਵੇਂ ਕਿ ਇਹ ਸਮਾਨ ਕੁਛ ਕੁਛ ਜਗ੍ਹਾ ਤੇ ਡ੍ਰੌਪ ਕਰੀ ਜਾਏਗਾ ਜਾਂ ਇਹ ਸਮਾਨ ਲਿਜਾ ਕੇ ਉੱਥੇ ਛੱਡ ਦੇਗਾ।
ਮਤਲਬ ਅ, ਅਗਰ ਮੈਂ ਰੈਸਟੋਰੈਂਟ ਹੋਟਲ ਦੀ ਗੱਲ ਕਰਾਂ, ਇੱਕ ਡਾਈਨਿੰਗ ਟੇਬਲ ਲੱਗਾ ਤੇ ਇਹ ਉੱਥੇ ਲਾਈਨ ਵਿਛਾ ਕੇ ਇਹ ਖਾਣਾ ਵੀ ਸਰਵ ਕਰ ਸਕਦਾ?
ਬਿਲਕੁਲ ਸਰ, ਕਰ ਸਕਦਾ, ਖਾਣਾ ਸਰਵ ਕਰ ਸਕਦਾ। ਵੰਸ ਦੀ ਖਾਣਾ ਆਏਗਾ ਤੇ ਖਾਣਾ ਉਸ ਹਿਸਾਬ ਨਾਲ ਚੱਲ ਪਏਗਾ ਜੀ।
ਹੂੰ ਹੂੰ ਕਿੰਨੀ ਕੁ ਕੋਸਟ ਹੈ ਵੈਸੇ ਇਸ ਪ੍ਰੋਜੈਕਟ ਦੀ ਅਗਰ ਪ੍ਰੋਫੈਸ਼ਨਲ ਲੈਵਲ?
ਇਹ ਤਾਂ ਬਹੁਤ ਇਹ ਤਾਂ ਪ੍ਰੋਟੋਟਾਈਪ ਤਾਂ ਬਹੁਤ ਹੀ ਸਸਤਾ ਬਣਿਆ ਜੀ। ਪ੍ਰੋਟੋਟਾਈਪ is around ਦੋ ਹਜ਼ਾਰ ਰੁਪਏ ਦਾ ਬਣਿਆ, ਬਟ ਜੇ ਤੁਸੀਂ ਇਹਨੂੰ ਲਾਰਜ ਸਕੇਲ ਤੇ ਵੀ ਬਣਾਓਗੇ ਤੇ ਪੰਦਰਾਂ ਵੀਹ ਹਜ਼ਾਰ ਰੁਪਏ ਤੇ ਬਹੁਤ ਵਧੀਆ ਰੋਬੋਟ ਬਣ ਜਾਏਗਾ।
ਮਤਲਬ ਇਹਦੇ ਪਿੱਛੇ ਅਗਰ ਕੋਈ ਟਰਾਲੀ ਵੀ ਲਾਣੀ ਪਵੇ ਵੱਡੀ ਸਾਰੀ, ਉਹਦੇ ਵਿੱਚ ਐਦਾਂ ਉਹ ਉਹ ਉਸ ਨੂੰ ਖਿੱਚ ਸਕਦਾ ਉਹ।
ਹਾਂਜੀ, ਬਿਲਕੁਲ ਬਿਲਕੁਲ, ਉਹ ਤਾਂ ਡਿਪੈਂਡ ਕਰੇਗਾ ਨਾ ਆਪਾਂ ਕਿੰਨਾ ਇਹਨੂੰ ਮੋਟਰਾਂ ਕਿਸ ਤਰ੍ਹਾਂ ਦੀ ਲਾਈਆਂ ਜੀ।
ਕਿਵੇਂ ਸੋਚਿਆ ਵੀ ਇਹ ਪ੍ਰੋਜੈਕਟ ਤਿਆਰ ਕਰਨਾ ਇਦਾਂ?
ਇੱਦਾਂ ਅਸੀਂ ਨਾ ਕਿਹੜਾ ਰੈਸਟੋਰੈਂਟ ਗਏ ਸੀਗੇ, ਉੱਥੇ ਨਾ ਖਾਣਾ ਡਿਲੀਵਰ ਹੁੰਦਾ ਸੀਗਾ। ਮਤਲਬ ਕਿ ਜਿੱਥੇ ਬੰਦਾ ਰੈਸਟੋਰੈਂਟ ਬੈਠਾ ਹੁੰਦਾ ਸੀਗਾ, ਇੱਕ ਇੱਦਾਂ ਦਾ ਫੋ ਲਾਈਨ ਫੋਲੋਇੰਗ ਰੋਬੋਟ ਸੀਗਾ, ਉਹ ਆ ਕੇ ਉਹ ਬੰਦੇ ਨੂੰ ਦੇ ਦਿੰਦਾ ਸੀ ਖਾਣਾ। ਤਾਂ ਉੱਥੇ ਬੈਠੇ ਬੈਠੇ ਮੈਂ, ਜਤਿੰਦਰ, ਕਾਰਤਿਕ ਅਤੇ ਇੱਕ ਨਮਨ, ਸਾਡੇ ਦਿਮਾਗ 'ਚ ਆਇਆ ਕਿ ਕੁਛ ਇੱਦਾਂ ਦਾ ਬਣਾਈਏ, ਇੱਕ ਆਹ ਸੁਰੰਗ ਵਾਲਾ ਚੱਲ ਰਹੀ ਸੀ ਉਦੋਂ ਨਿਊਜ਼, ਕਿ ਉੱਥੇ ਬੰਦਿਆਂ ਨੂੰ ਖਾਣਾ ਵਗੈਰਾ ਪਹੁੰਚਾਇਆ ਜਾ ਸਕੇ।
ਹੂੰ ਹੂੰ ਹੂੰ
ਅਤੇ ਬਸ ਬੈਠੇ ਬੈਠੇ ਨੇ ਦਿਮਾਗ ਲਗਾਇਆ, ਸੋਚਿਆ ਤਾਂ ਹੋ ਗਿਆ, ਬਣ ਗਿਆ।
ਇਹ ਲਾਈਨ ਤੋਂ ਅ, ਬਿਨਾਂ ਨਹੀਂ ਚੱਲ ਸਕਦਾ, ਲਾਈਨ ਵਿਛਾਣੀ ਪੈਂਦੀ ਹੈ।
ਨਹੀਂ, ਲਾਈਨ ਤੋਂ ਬਿਨਾਂ ਨਹੀਂ ਚੱਲ ਸਕਦਾ, ਇਹ ਲਾਈਨ ਵਿਛਾਉਣੀ ਪੈਣੀ ਆ।
ਹੂੰ
ਮਤਲਬ ਕਿ ਉਹ ਫਿਰ ਉਹ ਲਾਈਨ ਨੂੰ ਇਹ ਟਰੇਸ ਕਰੂਗਾ ਨਾ ਵੀ ਕਿੱਥੇ ਕਿੱਥੇ ਆ ਅਤੇ ਕਿੱਧਰ ਨੂੰ ਜਾਣਾ ਗਾ।
ਅਗਰ ਇਹ ਲਾਈਨ ਨਾ ਹੋਵੇ, ਇਹਦਾ ਮਤਲਬ ਕਿ ਰੋਬੋਟ ਕਿਧਰੇ ਹੋਰ ਵੀ ਭਟਕ ਸਕਦਾ ਹੈ, ਉਹ ਫਿਰ ਬ-
ਹਾਂ, ਫਿਰ ਇਹਨੇ ਸਿੱਧਾ ਤੁਰਨਾ ਗਾ, ਸਿੱਧਾ ਚਲੇ ਜਾਊ, ਫਿਰ ਇਹਨੇ ਸਟੋਪ ਨਹੀਂ ਹੋਣਾ।
ਅੱਛਾ, ਇਹਦੇ ਵਾਸਤੇ ਕੋਈ ਸਕਰੀਨ ਵੀ ਹੈ ਕਿ ਇਹ ਇਹ ਦਿਖੇਗਾ ਵੀ ਕਿੱਥੇ ਕਿੱਥੇ ਜਾ ਰਿਹਾ ਕੋਈ, ਬ- ਕਿਉਂਕਿ ਇਹ ਇਸ ਤੋਂ ਇਲਾਵਾ ਕੋਈ ਹੋਰ ਵੀ ਇਸ ਦੇ ਨਾਲ ਅ, ਕੋਈ ਔਜ਼ਾਰ ਬਣਾਇਆ ਇਹੋ ਜਿਹਾ?
ਹਾਂਜੀ ਸਰ, ਇਹ ਇਸ 'ਤੇ ਆਪਾਂ ਕੈਮਰਾ ਅਟੈਚ ਕਰ ਸਕਦੇ ਹਾਂ ਕੋਈ ਜਿਹਦੇ ਜਿਹਦੇ ਹਾਂਜੀ ਹਾਂਜੀ ਸਰ, ਜ਼ਰੂਰ ਸਰ।
ਮੋਬਾਈਲ ਨਾਲ ਅਟੈਚ ਹੋ ਸਕਦਾ?
ਇਹਦੇ ਉੱਤੇ ਬਸ ਕੈਮਰਾ ਅਟੈਚ ਕਰ ਦਿਓ ਆਪਣੇ ਮੋਬਾਇਲ ਨਾਲ ਅਟੈਚ ਕਰਕੇ।
ਢਿੰਗਰਾ ਸਾਹਿਬ, ਇਹਦੀ ਲੋਕੇਸ਼ਨ ਕਿਵੇਂ ਪਤਾ ਕਰਾਂਗੇ ਇਹ ਅਗਰ ਅ,
ਇਹਦੇ 'ਚ ਇਸ ਵੇਲੇ ਫੀਚਰ ਨਹੀਂ ਹੈਗਾ, ਪਰ ਇਹਦੇ 'ਚ ਫੀਚਰ ਐਡ ਕੀਤਾ ਜਾ ਸਕਦਾ ਹੈ ਜਿਹਦੇ ਨਾਲ ਅਸੀਂ ਲੋਕੇਸ਼ਨ ਟਰੇਸ ਕਰ ਸਕਦੇ ਹਾਂ।
ਹੂੰ, ਜਿਵੇਂ ਡਰੋਨ ਦੀ ਲੋਕੇਸ਼ਨ ਹੁੰਦੀ ਹੈ, ਡਰੋਨ ਉੜਦਾ ਹੁੰਦਾ, ਇਹਦੀ ਲੋਕੇਸ਼ਨ
ਹਾਂਜੀ, ਇਹ ਹੋ ਸਕਦਾ, ਬਿਲਕੁਲ ਹੋ ਸਕਦੀ ਹੈ ਟਰੇਸ, ਪਰ ਇਸ ਵੇਲੇ ਕਿਉਂਕਿ ਇਹ ਪ੍ਰੋਟੋਟਾਈਪ ਬਣਾਇਆ, ਇਹਦੇ 'ਚ ਇਹ ਫੀਚਰ ਨਹੀਂ ਹੈ।
ਕਿਸੇ ਨਾਲ ਡਿਸਕਸ ਹੋਇਆ ਇਸ ਪ੍ਰੋਜੈਕਟ ਦੇ ਬਾਰੇ? ਅ, ਤੁਸੀਂ ਤੁਸੀਂ ਕਹਿ ਰਹੇ ਦੇਸ਼ ਦੀ ਸੁਰੱਖਿਆ ਦੇ ਲਈ।
ਨਹੀਂ, ਹਜੇ ਨਹੀਂ। ਸਾਰੇ ਜਿੰਨੇ ਵੀ ਅਸੀਂ ਪ੍ਰੋਜੈਕਟਸ ਬਣਾਏ ਨੇ ਇਸ ਵਾਰੀ, ਇਹ ਹਜੇ ਪ੍ਰੋਟੋਟਾਈਪ ਸਟੇਜ 'ਚ ਨੇ। ਇਹਨਾਂ ਨੂੰ ਅਸੀਂ ਕਮਰਸ਼ੀਅਲਾਈਜ਼ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ।
ਸੋ ਅ, ਜਿਸ ਤਰ੍ਹਾਂ ਦੇ ਨਾਲ ਲੁਧਿਆਣਾ ਦੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿਦਿਆਰਥੀ ਅਤੇ ਪ੍ਰੋਫੈਸਰ, ਕਿਉਂਕਿ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਜੈਕਟ ਤਿਆਰ ਕੀਤੇ ਜਾ ਰਹੇ ਨੇ ਇਹ ਦੇਸ਼ ਦੀ ਸੁਰੱਖਿਆ ਦੇ ਲਈ, ਕਿਉਂਕਿ ਇਹਦਾ ਨਾਮ ਵੀ ਦਿੱਤਾ ਹੋਇਆ ਲਾਈਨ ਫੋਲੋਇੰਗ ਰੋਬੋਟ। ਲਾਈਨ ਦਾ ਮਤਲਬ ਹੈ ਕਿ ਜਿਹੜੀ ਇਹ ਲਾਈਨ ਤੁਸੀਂ ਬਲੈਕ ਬਲੈਕ ਦੇਖ ਰਹੇ ਹੋ, ਇਸੇ ਇੰਡੀਕੇਸ਼ਨ ਦੇ ਜ਼ਰੀਏ ਹੀ ਇਹ ਰੋਬੋਟ ਅ, ਚੱਲੇਗਾ। ਇਸ ਲਾਈਨ ਨੂੰ ਹੋਰ ਵੱਡਾ ਕਰ ਸਕਦੇ ਆ। ਚਾਹੇ ਜਿਹੜੀ ਸੁਰੰਗ ਦੀ ਅਸੀਂ ਗੱਲ ਕਰ ਰਹੇ ਸੀ, ਜਿਸ ਦੇ ਵਿੱਚ ਪਿਛਲੇ ਅ, ਮਹੀਨੇ ਦੇ ਵਿੱਚ ਇੱਕ ਖਬਰ ਆਈ ਸੀ ਕਿ ਮਜ਼ਦੂਰ ਫਸ ਗਏ ਸੀ ਸੁਰੰਗ ਦੇ ਵਿੱਚ, ਉਹਨਾਂ ਨੂੰ ਕੱਢਿਆ ਗਿਆ, ਕਈ ਦਿਨ ਲੱਗ ਗਏ, ਪਰ ਇੱਕ ਰੋਬੋਟ ਦੇ ਜ਼ਰੀਏ ਚਾਹੇ ਖਾਣੇ ਦੀ ਗੱਲ ਕਰੀਏ, ਚਾਹੇ ਲੋਕੇਸ਼ਨ ਦੀ ਗੱਲ ਕਰੀਏ, ਕਿਵੇਂ ਲੱਭਣਾ ਕਿਸੇ ਨੂੰ, ਇਹ ਰੋਬੋਟ ਉਸੇ ਤਰ੍ਹਾਂ ਕੰਮ ਕਰੇਗਾ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।